ਇਹ ਗੱਲ ਤੇ ਸੱਚ ਆ ਕਿ ਦੋ ਵੀਰਾਂ ਯਾਨੀ ਦੋ ਭਰਾਵਾਂ ਵਿੱਚ ਕਿੰਨੀ ਵੀ ਲੜਾਈ ਹੋ ਜਾਵੇ, ਲੇਕਿਨ ਜਦ ਮੁਸ਼ਕਿਲ ਦਾ ਸਮਾਂ ਛੋਟੇ ਭਰਾ ਨੂੰ ਆਂਦਾ ਤੇ ਵੱਡਾ ਭਰਾ ਹੀ ਉਸ ਨੂੰ ਸਹੀ ਗਾਈਡੈਂਸ ਤੇ ਸਹੀ ਪ੍ਰੀਚਿੰਗਸ ਦਿੰਦਾ ਹਾ। ਅਮਰ ਵੀਰੇ ਦਾ ਲੋਕਾਂ ਨੇ ਬ੍ਰੇਨ ਵਾਸ਼ ਕੀਤਾ ਦੇਵ ਦੇ ਖਿਲਾਫ, ਆਪਣੀ ਖੁਦ ਦੀ ਜਨਾਨੀ ਨੇ, ਖੁਦ ਦੀ ਭੈਣਾਂ ਨੇ, ਤੇ ਅਮਰ ਵੀ ਉਹਨਾਂ ਦੇ ਝਾਂਸੇ 'ਚ ਆ ਗਿਆ। ਲੇਕਿਨ ਅੱਜ ਜਦ ਮੁਸ਼ਕਿਲ ਦਾ ਸਮਾਂ ਆਇਆ ਹੈ ਅਮਰ ਵੀਰੇ ਤੇ, ਅੱਜ ਤੁਸੀਂ ਵੇਖੋਗੇ ਕਿ ਬਈ ਦੇਵ ਵੀਰਾ ਹੀ ਇਹਨੂੰ ਕੰਮ ਆਏਗਾ। ਦਰਅਸਲ ਤੁਸੀਂ ਜਾਣਦੇ ਹੋ ਕਿ ਬ੍ਰੇਕ ਫੇਲ ਹੋਣ ਦੇ ਕਾਰਨ ਇਹਨਾਂ ਨੇ ਕਿਸੇ ਦੇ ਉੱਤੇ ਗੱਡੀ ਚੜਾ ਦਿੱਤੀ ਸੀ, ਜੋ ਬੰਦਾ ਅਕਾਲ ਚਲਾਣਾ ਕਰ ਗਿਆ ਸੀ। ਅੱਜ ਜੋ ਅਮਰ ਵੀਰਾ ਹੈ, ਬਹੁਤ ਹੀ ਜ਼ਿਆਦਾ ਮੁਸ਼ਕਿਲ ਵਿੱਚ ਆ ਚੁੱਕਿਆ। ਅਮਰ ਨੇ ਸਾਰੀ ਜੱਦੋ-ਜਹਿਦ ਕਰਕੇ ਵੇਖ ਲਈ, ਤਾਂ ਵੀ ਪੈਂਤੀ ਲੱਖ ਹੀ ਇਕੱਠਾ ਹੋਇਆ ਇੱਕ ਕਰੋੜ ਦੇ ਬਦਲੇ। ਤੇ ਬਈ ਇੱਕ ਬੰਦੇ ਨੇ ਉਸ ਨੂੰ ਸਲਾਹ ਦੇ ਛੋੜੀ ਕਿ ਬਈ ਤੂੰ ਆਪਣਾ ਗੈਰਾਜ ਵੀ ਵੇਚ ਦੇ। ਆਪਾਂ ਸਾਰੇ ਜਾਣਦੇ ਹਾਂ ਕਿ ਮੁਸ਼ਕਿਲ ਦੇ ਵਕਤ ਵਿੱਚ ਆਪਾਂ ਨੂੰ ਕੌਣ ਕੰਮ ਆਉਂਦਾ। ਜਦ ਇੱਕ ਨਿਆਣਾ ਮੁਸ਼ਕਿਲ ਵਿੱਚ ਆਂਦਾ ਤੇ ਉਹ ਆਪਣੀ ਮਾਂ ਨੂੰ ਯਾਦ ਕਰਦਾ, ਲੇਕਿਨ ਜਦ ਇੱਕ ਇਨਸਾਨ ਮੁਸ਼ਕਿਲ ਵਿੱਚ ਆਂਦਾ ਤੇ ਆਪਣੇ ਰੱਬ ਨੂੰ ਯਾਦ ਕਰਦਾ। ਇਵੇਂ ਹੀ ਛੋਟਾ ਵੀਰਾ ਆਪਣੇ ਵੱਡੇ ਵੀਰੇ ਨੂੰ ਯਾਦ ਕਰਦਾ। ਕਿਸੇ ਦੇ ਕਹਿਣ ਦੇ ਅਮਰ ਵੀਰੇ ਨੇ ਜੋ ਫੈਸਲਾ ਲਿਆ ਗੈਰਾਜ ਵੇਚਣ ਦਾ, ਵੀਰਾ ਕਦੇ ਵੀ ਇਹਨੂੰ ਅਲਾਉ ਨਹੀਂ ਕਰੇਗਾ, ਕਿਉਂਕਿ ਇਹ ਇਹਨਾਂ ਦੀ ਪੁਸ਼ਤੈਨੀ ਗੈਰੇਜ, ਇਸ ਤੋਂ ਹੀ ਇਹਨਾਂ ਨੇ ਕੰਮ ਸਟਾਰਟ ਕੀਤਾ ਸੀ। ਅਸਲ ਤੁਹਾਨੂੰ ਦੱਸ ਦਈਂ ਕਿ ਦੇਵ ਵੀਰਾ ਦੋਨੋਂ ਪਾਸੋਂ ਪਰੇਸ਼ਾਨ ਹੈ ਤੇ ਦੋਨੋਂ ਪਾਸੋਂ ਫਸਿਆ ਹੈ। ਇੱਕ ਤੇ ਅਮਰ ਦੇ ਪਾਸੋਂ, ਕਿਉਂਕਿ ਉਹਦੀ ਹੈਲਪ ਵੀ ਉਹਨੂੰ ਕਰਨੀ ਪਏਗੀ ਕਿਉਂਕਿ ਉਹ ਵੱਡਾ ਵੀਰਾ ਹੈ। ਦੂਜੀ ਤਰਫ ਇਹ ਪ੍ਰੀਤਾ ਮਣੀ ਨੂੰ ਮਿਲ ਕੇ ਆਏ ਸੀ ਬੇਬੇ ਬਾਪੂ ਨੇ। ਹੁਣ ਉਹਦੀ ਜੋ ਨੂੰਹ ਸੀ ਮਣੀ, ਉਸਨੇ ਵੀ ਆਪਣੇ ਝਾਂਸੇ 'ਚ ਲੈ ਲਿਆ। ਉਸਨੇ ਪ੍ਰੈਗਨੈਂਸੀ ਦਾ ਬਹਾਨਾ ਕਰਕੇ ਬਾਪੂ ਕੋਲ ਗੱਡੀ ਹਾਸਿਲ ਕਰ ਲਿੱਤੀ ਬਿਨਾਂ ਕੋਈ ਕਲੇਸ਼ ਕੀਤੇ। ਬੇਬੇ ਬਾਪੂ ਵੀ ਆਪਣੇ ਪੁੱਤ ਦੇ ਮੋਹ ਵਿੱਚ ਇਹਨਾਂ ਦੇ ਝਾਂਸੇ 'ਚ ਆ ਚੁੱਕੇ ਹਨ। ਹੁਣ ਉਹਨਾਂ ਨੇ ਮਿੰਦੂ ਨੂੰ ਜਾ ਕੇ ਸਾਰੀ ਗੱਲ ਦੱਸ ਛੋੜੀ। ਹੁਣ ਮਿੰਦੂ ਵੀ ਬੜੀ ਪਰੇਸ਼ਾਨ ਹੈ ਕਿ ਇਹ ਲੋਕ ਤੇ ਉੱਥੇ ਗਏ ਸੀ ਉਹਨਾਂ ਨੂੰ ਮਨਾ ਕਰਨੇ ਕਿ ਨਾ ਅਸੀਂ ਉੱਥੇ ਆਵਾਂਗੇ, ਨਾ ਤੁਸੀਂ ਇੱਥੇ ਆਣਾ, ਤੇ ਹੁਣ ਦੇ ਇਹ ਲੋਕ ਉਹਨਾਂ ਦੇ ਝਾਂਸੇ 'ਚ ਆ ਗਏ ਨੇ ਤੇ ਉੱਥੇ ਰਹਿਣ ਨੂੰ ਵੀ ਤਿਆਰ ਨੇ ਤੇ ਗੱਡੀ ਦੇਣ ਨੂੰ ਵੀ ਤਿਆਰ। ਅਸਲ ਹੁਣ ਦੇਵ ਵੀਰਾ ਸਭ ਤੋਂ ਪਹਿਲੇ ਅਮਰ ਨੂੰ ਸਮਝਾਵੇਗਾ ਤੇ ਕਿ ਇਹਨੂੰ ਗੈਰਾਜ ਵੇਚਣ ਦੀ ਕੋਈ ਜ਼ਰੂਰਤ ਨਹੀਂ ਹੈ, ਸਾਡੀ ਪੁਸ਼ਤੈਨੀ ਗੈਰਾਜ ਹੈ। ਹੁਣ ਤੂੰ ਇੱਕ ਕੰਮ ਕਰ, ਮੇਰੇ ਕੋਲ ਮਦਦ ਲੈ ਲੈ ਔਰ ਆਹਿਸਤਾ ਆਹਿਸਤਾ ਮੈਨੂੰ ਪੈਸੇ ਚੁਕਾ ਦੇ। ਆਪਾਂ ਜਾਣਦੇ ਹਾਂ ਕਿ ਦੇਵ ਵੀਰਾ ਰਿਸ਼ਤਿਆਂ ਨੂੰ ਕਦਰ ਦਿੰਦਾ ਹੈ, ਪੈਸੇ ਨੂੰ ਅਹਿਮੀਅਤ ਨਹੀਂ ਦਿੰਦਾ। ਤਰਫ ਆਪੇ ਜਾਣਦੇ ਕਿ ਬੇਬੇ ਬਾਪੂ ਦਾ ਜੋ ਪੁੱਤ ਏ ਪ੍ਰੀਤਾ, ਉਹ ਪੈਸੇ ਦਾ ਭੁੱਖਾ ਵੇ, ਉਹਨੂੰ ਰਿਸ਼ਤਿਆਂ ਦੀ ਕੋਈ ਕਦਰ ਨਹੀਂ। ਇਸ ਕਰਕੇ ਉਸਦੀ ਜਨਾਨੀ ਨੇ ਇਹ ਝਾਂਸਾ ਪਾਇਆ ਬੇਬੇ ਬਾਪੂ ਨੂੰ। ਦਰਅਸਲ ਦੇਵ ਵੀਰੇ ਦੀ ਸੋਚ ਤੇ ਇੰਟੈਂਸ਼ਨ ਬਹੁਤ ਹੀ ਚੰਗੀ ਹੁੰਦੀ। ਉਹ ਆਪਣੀ ਤਰਫੋਂ ਪੂਰਾ ਸਮਝਾਉਣ ਦੀ ਕੋਸ਼ਿਸ਼ ਕਰਦਾ ਹੈ ਬੇਬੇ ਬਾਪੂ ਨੂੰ ਕਿ ਭਈ ਉਹ ਲੋਕ ਤੁਹਾਨੂੰ ਝਾਂਸੇ 'ਚ ਲੈ ਰਹੇ, ਲੇਕਿਨ ਮਣੀ ਦਾ ਜੋ ਝੂਠ ਹੈ ਉਹ ਦੇਵ ਦੇ ਸੱਚਾਈ ਤੇ ਭਾਰੀ ਪੈ ਜਾਂਦਾ ਹੈ। ਹੁਣ ਤੁਸੀਂ ਵੇਖੋਗੇ ਕਿ ਦੇਵ ਵੀਰਾ ਮਜਬੂਰ ਹੋ ਜਾਏਗਾ ਬੇਬੇ ਬਾਪੂ ਦੇ ਸਾਹਮਣੇ, ਕਿਉਂਕਿ ਬੇਬੇ ਬਾਪੂ ਦੇ ਆਪਣੇ ਆਉਣ ਵਾਲੇ ਦੋਤਰੇ ਦੇ ਪਿਆਰ ਦੇ ਮੋਹ ਵਿੱਚ ਬਹਿ ਗਏ ਹਨ। ਉਹਨਾਂ ਨੂੰ ਤੇ ਅੱਖਾਂ ਦੀ ਅੱਗੇ ਪੱਟੀ ਪੈ ਗਈ, ਉਹਨਾਂ ਨੂੰ ਤੇ ਕੋਈ ਵੀ ਸੱਚ ਤੇ ਝੂਠ ਨਜ਼ਰ ਨਹੀਂ ਆ ਰਿਹਾ। ਦੇਵ ਵੀਰੇ ਦੇ ਇੰਨਾ ਸਮਝਾਉਣ ਤੋਂ ਬਾਅਦ ਵੀ ਉਸ ਦੀ ਗੱਲਾਂ ਉਹਨਾਂ ਨੂੰ ਕਰੇਲੇ ਵਾਂਗਣ ਲੱਗ ਰਹੀਆਂ ਤੇ ਆਪਣੇ ਜੋ ਪ੍ਰੀਤਾ ਮਣੀ ਦੀ ਗੱਲਾਂ ਉਹਨਾਂ ਨੂੰ ਰਸਗੁੱਲੇ ਵਰਗਣ ਲੱਗ ਰਹੀਆਂ। ਉਹਨਾਂ ਨੂੰ ਇਹ ਨਹੀਂ ਪਤਾ ਕਿ ਕੋਈ ਵੀ ਕਿਸ਼ਤਾਂ ਉਹਨਾਂ ਦਾ ਪੁੱਤ ਨਹੀਂ ਚੁਕਾਏਗਾ, ਉਹਨਾਂ ਨੂੰ ਦੀਮਕ ਵਰਗਾ ਖੋਖਲਾ ਕਰ ਦੇਵੇਗਾ। ਵੇਖਿਆ ਨਹੀਂ ਪ੍ਰੀਤਾ ਦੀ ਜਨਾਨੀ ਮਣੀ ਕਿਤਨੀ ਜ਼ਿਆਦਾ ਤੇਜ਼ ਹੈ, ਉਸਨੇ ਆਪਣੇ ਪੁੱਤ ਨੂੰ ਵੀ ਕੰਟਰੋਲ ਕਰ ਲਿਆ ਤੇ ਆਪਣੇ ਆਦਮੀ ਨੂੰ ਵੀ। ਤੁਸੀਂ ਵੇਖੋਗੇ ਕਿ ਬੇਬੇ ਬਾਪੂ ਨੂੰ ਕਿਵੇਂ ਆਪਣੇ ਇਸ਼ਾਰੇ ਤੇ ਨਚਾਏਗੀ ਆਪਣੇ ਹੋਣ ਵਾਲੇ ਪੁੱਤ ਦੇ ਝੂਠ ਦੇ ਬਹਾਨੇ।